ਮੈਂ ਤਾਂ
ਪੰਜਾਬੀ ਯੂਨੀਵਰਸਿਟੀ ਦੇ ਵਿੱਚ ਬੈਠ ਕੇ ਤੁਹਾਡਾ ਨਾਂ ਨਹੀਂ ਕੋਈ ਹੈਗਾ। ਬੜਾ ਬਹੁਤ ਸ਼ਰਮ ਦੀ ਗੱਲ ਹੈ ਪੰਜਾਬੀ ਯੂਨੀਵਰਸਿਟੀ ਦੇ ਲਈ ਜਦੋਂ ਕੋਈ ਗੱਲ
ਦੇਖੋ, ਚੇਅਰ।
ਆਹ ਦੇਖੋ, ਅੰਬੇਦਕਰ ਹੋਸਟਲ ਦੀ ਮੈਸ ਦਾ ਇਹ ਹਾਲ ਆ। ਖਾਣੇ ਦੇ ਵਿੱਚੋਂ ਸੁੰਡ ਨਿਕਲ ਰਿਹਾ। ਹੁਣ ਕੁੜੀਆਂ ਕੀ ਕਰਨ ਫਿਰ?
ਪਰ ਬੰਦ ਕਰੋ, ਸ਼ੁਰੂ ਕਰੋ, ਸ਼ੁਰੂ ਕਰੋ। ਜਿੰਦਾਬਾਦ, ਜਿੰਦਾਬਾਦ। ਖਿੱਚ ਲਵਾਂਗੇ ਕੁਰਸੀ ਤੋਂ, ਖਿੱਚ ਲਵਾਂਗੇ ਕੁਰਸੀ ਤੋਂ। ਮੁਰਦਾਬਾਦ, ਮੁਰਦਾਬਾਦ।
ਇਹਦੇ ਲਈ ਆਪਾਂ ਨੂੰ ਵੱਡਾ ਸ਼ਹਿਰ ਚ ਕੱਢਣਾ ਪਊਗਾ। ਇਹਦੇ ਲਈ ਇੰਨੇ ਕੁ ਬੱਚਿਆਂ ਨਾਲ ਨਹੀਂ ਸਰਨਾ।
ਉਦੋਂ ਵੱਡੀ ਗਿਣਤੀ ਚਾਹੀਦੀ। ਸਾਡੀ ਤਾਂ ਕੋਈ ਮੰਗ ਆ, ਪਹਿਲਾਂ ਸਾਡੇ ਵਾਸ਼ਰੂਮ ਚੈੱਕ ਕਰੋ ਜਾ ਕੇ। ਪ੍ਰਸ਼ਾਸਨ ਮੁਰਦਾਬਾਦ, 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 ਮੁਰਦਾਬਾਦ। ਰਿਜ਼ਲਟ ਰੋਕਦੇ ਆ, ਕਦੇ ਕੁਝ ਕਰਦੇ ਆ। ਰਾਤੋਂ ਰਾਤ ਸਾਰੇ ਬਹੁਤ ਇਕੱਠੇ ਹੋ ਕੇ ਕੁੜੀ ਤੇ ਚੜ ਜਾਂਦੇ। ਆਪਾਂ ਫੀਸਾਂ ਭਰਦੇ ਆ, ਇੱਕ ਦਿਨ ਫੀਸ ਲੇਟ ਹੋ ਗਿਆ, ਫਾਈਨ ਪਾਉਂਦੇ ਨੇ।
ਚਾਰ ਬੱਚਿਆਂ ਨੂੰ ਕਮਰਾ ਮਿਲਦਾ, ਬਾਕੀ ਪੀਜੀ 'ਚ ਲੁੱਟ ਕਰਾਈ ਜਾਂਦੇ ਆ, ਕੋਈ ਛੇ ਹਜ਼ਾਰ, ਕੋਈ ਸੱਤ ਹਜ਼ਾਰ। ਆਪਣੀ ਯੂਨੀਵਰਸਿਟੀ ਦੇ ਮੁਲਾਜ਼ਮ ਪੀਜੀ ਖੋਲੀ ਬੈਠੇ ਆ। ਉਹ ਉਹ ਕਲਾਸ 'ਚ ਕਹਿ ਦਿੰਦੇ ਆ, ਫਲਾਣੇ ਪੀਜੀ 'ਚ ਆ ਜਾਓ, ਫਲਾਣੇ 'ਚ ਆ ਜਾਓ। ਆਪਣੇ ਕੋਲ ਉਹ ਆਪਸ਼ਨ ਹੈਗੀ ਹੈ। ਇਹ ਗੱਲ ਇਹ ਨਹੀਂ ਕਿ ਅਸੀਂ ਇਕੱਲੇ ਤੁਹਾਨੂੰ, ਅਸੀਂ ਐਕਸ਼ਨ ਨਾਲ ਵੀ ਗੱਲ ਕੀਤੀ, ਹਾਇਰ ਅਥਾਰਟੀ ਨਾਲ ਵੀ ਕੀਤੀ ਹੋਈ ਹੈ, ਹੁਣ ਵੀ ਕਰਾਂਗੇ। ਉਹ ਜਿਹੜੀ ਮਾਤਾ ਤ੍ਰਿਪਤਾ ਹੋਸਟਲ ਹੈ, ਉਹਦੀ ਮੈਜ਼ਰਮੈਂਟ ਹੋ ਚੁੱਕੀ ਹੈ। ਉਹਦੇ 'ਚ ਡੇਢ ਸੌ ਕਮਰਾ, ਉਸ ਤੋਂ ਪਲੱਸ ਕਮਰਾ ਬਣਨਾ, ਉਹਦੇ ਲਈ ਕੋਈ ਇੱਥੋਂ ਇਨੀਸ਼ੀਏਟ ਨਹੀਂ ਕੀਤਾ ਗਿਆ। ਇਹ ਡਿਮਾਂਡ ਹੈ। ਇਸ ਤੋਂ ਬਿਨਾਂ ਗਰਾਊਂਡ ਫਲੋਰ ਤੇ ਇਹਨਾਂ ਦੇ ਸੀਵਰੇਜ ਜਿਹੜੇ ਸਾਰੇ ਆ ਫਲੋਰ।
ਸਾਰੇ।
ਉਹ ਸਾਰੇ ਸੀਵਰੇਜ ਬਲੌਕ ਨੇ ਜਿੱਥੇ। ਇਹਦੇ ਤੋਂ ਬਿਨਾਂ ਮੈਂ ਤੁਹਾਨੂੰ ਹੋਰ ਵੀ ਦੱਸ ਦਿੰਦਾ ਜੀ ਭਗਵਾਨ ਦਾ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਮਨਦੀਪ ਕੌਰ ਆ।
ਸਮਝੀ, ਇੱਥੇ ਕਿਉਂ ਇਕੱਠੇ ਹੋਏ ਹੋ? ਕੀ ਕਾਰਨ ਹੈ ਇੱਥੇ ਇਕੱਠੇ ਹੋਣ ਦਾ?
ਅ, ਕਿਉਂਕਿ ਜੀ ਇੱਥੇ ਸਾਡਾ ਪ੍ਰੋਟੈਸਟ ਚੱਲ ਰਿਹਾ, ਸਾਡਾ ਹੋਸਟਲ ਅੰਬੇਦਕਰ ਆ, ਇਹ ਸਾਰੀਆਂ ਕੁੜੀਆਂ ਅੰਬੇਦਕਰ ਹੋਸਟਲ ਦੀਆਂ ਨੇ। ਅਸੀਂ ਪਰਸੋਂ ਅੰਬੇਦਕਰ ਹੋਸਟਲ ਦੇ ਵਿੱਚ ਸਟੂਡੈਂਟਾਂ ਨੇ ਮਿਲ ਕੇ ਇੱਕ ਧਰਨਾ ਲਾਇਆ ਸੀਗਾ, ਜਿਹਦੇ ਵਿੱਚ ਕੀ ਸੀਗੀਆਂ ਸਾਡੀਆਂ ਮੰਗਾਂ ਹੋਸਟਲ ਦੀਆਂ, ਜਿਵੇਂ ਸਾਡੇ ਪਾਣੀ ਦਾ ਪ੍ਰਬੰਧ ਨਹੀਂ, ਖਾਣੇ ਦਾ ਪ੍ਰਬੰਧ ਨਹੀਂ, ਵਿੱਚ ਸੁੰਡ ਆ ਰਹੇ ਆ ਜਾਂ ਖਾਣਾ ਵਧੀਆ ਨਹੀਂ ਹੁੰਦਾ, ਕਈ ਵਾਰੀ ਖੱਟਾ ਹੁੰਦਾ। ਡੇਲੀ ਸਾਡੇ ਹੋਸਟਲ ਦੇ ਵਿੱਚ ਐਂਬੂਲੈਂਸ ਆਉਂਦੀ ਆ ਤੇ ਜਿਹੜੀ ਸਾਡੇ ਹੋਸਟਲ ਦੀ ਕੰਸਟਰਕਸ਼ਨ ਆ ਉਹ ਇਹੋ ਜਿਹੀ ਆ ਕਿ ਪੰਜ ਪੰਜ ਕਿੱਲੋ ਦੇ ਜਿਹੜੇ ਵੱਟੇ ਆ ਉਹ ਡਿੱਗ ਪੈਂਦੇ ਆ। ਵਾਸ਼ਰੂਮਾਂ ਦੀ ਕੋਈ ਸਫਾਈ ਦਾ ਪ੍ਰਬੰਧ ਨਹੀਂ ਹੈਗਾ ਗਾ। ਤਾਂ ਸਾਡੀਆਂ ਇੱਕ ਇੱਕ ਰੂਮ ਦੇ ਵਿੱਚ ਦੋ ਕੁੜੀਆਂ ਦੀ ਅਲੋਟਮੈਂਟ ਆ, ਤਿੰਨ ਪਾ ਰਹੇ ਆ। ਸੀਸੀ ਵਿੰਗ ਦੇ ਵਿੱਚ ਇੱਕ ਰੂਮ ਦੇ ਵਿੱਚ ਅੱਠ ਕੁੜੀਆਂ ਦੀ ਅਲੋਟਮੈਂਟ ਆ, ਉਹਦੇ 'ਚ ਅਠਾਈ ਅਠਾਈ ਕੁੜੀਆਂ ਪਾ ਰਹੇ ਆ। ਤਾਂ ਅਸੀਂ ਉਹ ਸਾਰੀਆਂ ਮੰਗਾਂ ਨੂੰ ਲੈ ਕੇ ਜਿਹੜਾ ਅਸੀਂ ਇਕੱਠ ਕੀਤਾ ਸੀ, ਉੱਥੇ ਡੀਨ ਮੈਡਮ ਆਏ, ਉਹਨਾਂ ਨੇ ਇਨਸਪੈਕਸ਼ਨ ਕੀਤੀ, ਹੋਸਟਲ ਚੈੱਕ ਕੀਤਾ, ਵਾਸ਼ਰੂਮ ਚੈੱਕ ਕੀਤੇ, ਮੈਸ ਚੈੱਕ ਕੀਤੀ। ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਸਮਾਂ ਦਿੱਤਾ ਸੀ ਅੱਜ ਦਸ ਵਜੇ ਦਾ। ਪਰ ਅੱਜ ਜਦੋਂ ਅਸੀਂ ਦਸ ਵਜੇ ਆਏ ਇੱਥੇ, ਬਹੁਤ ਸ਼ਾਂਤੀਪੂਰਵਕ ਆਏ, ਅਸੀਂ ਆ ਕੇ ਇੱਥੇ ਬੈਠੇ। ਅਸੀਂ ਪ੍ਰਵੋਸਟ ਸਰ ਨਾਲ ਗੱਲ ਕੀਤੀ, ਉਹਨਾਂ ਨੇ ਗੱਲਾਂ ਦਾ ਗੋਲ-ਮੋਲ ਕਰਤਾ। ਸਾਢੇ ਗਿਆਰਾਂ ਤੱਕ ਦਸ ਤੋਂ ਲੈ ਕੇ ਅਸੀਂ ਬੈਠੇ ਰਹੇ, ਪਰ ਸਾਡਾ ਕੋਈ ਵੀ ਹੱਲ ਨਹੀਂ ਕੀਤਾ। ਡੀਨ ਮੈਡਮ ਨੂੰ ਕਾਲ ਕੀਤੀ, ਅਸੀਂ ਅੱਗੇ ਹੀ ਸੀਗੇ, ਡੀਨ ਮੈਡਮ ਕਹਿੰਦੇ ਵੀ ਮੈਂ ਆ ਨਹੀਂ ਸਕਦੀ ਹੈਗੀ।
ਕਿੰਨੇ ਸਮੇਂ ਤੋਂ ਇਹੀ ਹਾਲ ਹੈ?
ਇਹ ਹਾਲ ਜਦੋਂ ਤੋਂ ਅਸੀਂ ਆਏ ਹਾਂ, ਮੈਨੂੰ ਦੋ ਸਾਲ ਹੋ ਗਏ ਹੋਸਟਲ ਦਾ, ਉਦੋਂ ਤੋਂ ਇਹੀ ਹਾਲ ਆ।
ਕਿਹੜੇ ਕਿਹੜੇ ਹੋਸਟਲ ਦਾ ਇਹੀ ਹਾਲ ਹੈ?
ਅੰਬੇਦਕਰ ਹੋਸਟਲ ਦਾ ਇਹੀ ਹਾਲ ਆ, ਕੁੜੀਆਂ ਦਾ ਹੋਸਟਲ ਅੰਬੇਦਕਰ।
ਕੁਛ ਵਾਰਡ ਵੀ ਬਣੇ ਹੋਏ ਨੇ?
ਹਾਂਜੀ, G block, H block, C C sports,
ਸਾਰੇ ਹੋਸਟਲ ਦਾ ਇਸ ਤਰੀਕੇ ਦਾ ਹਾਲ ਹੈ?
ਤਿੰਨ ਵਿੰਗ ਆ। ਹਾਂਜੀ, ਪੂਰੇ ਹੋਸਟਲ 'ਚ ਇਹੀ ਹਾਲ ਆ।
ਖਾਣੇ ਦੇ ਵਿੱਚ ਸੁੰਡੀ ਜਾਂ ਇਸ ਤਰੀਕੇ ਦੀ ਸਮੱਸਿਆ ਕਦੋਂ ਤੋਂ ਆ ਰਹੀ ਹੈ?
ਇਹ ਬਹੁਤ ਪਹਿਲਾਂ ਤੋਂ ਆ ਰਹੀ ਆ। ਅੱਜ ਅਸੀਂ ਵੀਡੀਓ ਵੀ ਬਣਾਈ ਆ, ਅੱਜ ਵੀ ਆਈ ਆ। ਪਰਸੋਂ ਇੰਸਪੈਕਸ਼ਨ ਹੋਈ ਆ। ਕੱਲ ਸਾਡੇ ਜਿਹੜੇ ਸੁਬਾਹ ਪਰੌਠੇ ਬਣੇ ਆ ਉਹ ਖੱਟੇ ਸੀ ਤੇ ਐਂਬੂਲੈਂਸ ਸਾਡੇ ਹੋਸਟਲ 'ਚ ਚਾਰ ਵਾਰੀ ਆਈ ਤੇ ਉਸ ਤੋਂ ਬਾਅਦ ਵਿੱਚ ਅੱਜ ਅਸੀਂ ਸੁੰਡੀ ਲੈ ਕੇ ਉਹ ਡੀਨ ਮੈਡਮ ਦੇ ਟੇਬਲ ਤੇ ਹੀ ਪਈ ਆ ਹਲੇ ਤੱਕ ਵੀ ਪਲੇਟ।
ਕੀ ਕਾਰਨ ਕੀ ਸਮਝਦੇ ਹੋ ਪਿੱਛੋਂ ਅ, ਜਿਹੜਾ ਮੈਸ ਦਾ ਆਪਰੇਟਰ ਹੈ ਉਹ ਗਲਤ ਤਰੀਕੇ ਦੇ ਨਾਲ ਖਾਣਾ ਪਰੋਸ ਰਿਹਾ ਜਾਂ ਮਤਲਬ ਗਲਤ ਜਿਹੜਾ ਖਾਣਾ ਆ ਰਿਹਾ?
ਜੇ ਸਾਨੂੰ ਤਾਂ ਇਹ ਲੱਗਦਾ ਵੀ ਸ਼ਾਇਦ ਉਹ ਸਸਤੇ ਪੈਸਿਆਂ ਦੇ ਵਿੱਚ ਲੈ ਆਉਂਦੇ ਆ। ਉਹ ਇੰਨੀ ਜ਼ਿਆਦਾ ਜਿੰਨੀ ਜ਼ਿਆਦਾ ਉਹਦੀ ਜਾਂਚ ਕਰਨੀ ਚਾਹੀਦੀ ਹੈ, ਜਾਂਚ ਨਹੀਂ ਕਰਦੇ ਹੈਗੇ ਗੇ ਉਹਦੀ।
ਅੱਜ ਸਵੇਰ ਨੂੰ ਕੋਈ ਜਵਾਬ ਦੇ ਦਿੱਤਾ ਤੁਹਾਨੂੰ?
ਅਸੀਂ ਇੱਥੇ ਆ ਕੇ ਦਸ ਵਜੇ ਦੇ ਬੈਠੇ ਹਾਂ, ਜਦੋਂ ਸਾਢੇ ਗਿਆਰਾਂ ਤੱਕ ਕੋਈ ਨਹੀਂ ਆਇਆ ਹੈਗਾ ਤਾਂ ਬੱਚੇ ਸਾਰੇ, ਕਿਉਂਕਿ ਲੈਕਚਰ ਛੱਡ ਕੇ ਆਏ ਸੀ, ਕੁਛ ਨਹੀਂ ਖਾਧਾ ਸੀਗਾ ਸੁਬਾਹ ਦਾ, ਅਗਰੈਸ਼ਨ ਦੇ ਵਿੱਚ ਅਸੀਂ ਨਾਅਰੇਬਾਜ਼ੀ ਕੀਤੀ। ਉਸ ਤੋਂ ਬਾਅਦ ਮੈਡਮ ਨੇ ਸਿੱਧਾ ਜਵਾਬ ਦਿੱਤਾ। ਫਿਰ ਅਸੀਂ ਡਿਪਾਰਟਮੈਂਟ ਗਏ, ਅਸੀਂ ਉੱਥੇ ਜਾ ਕੇ ਵੀ ਨਾਅਰੇਬਾਜ਼ੀ ਕੀਤੀ, ਮੈਡਮ ਇੱਧਰ ਆ ਗਏ। ਜਦੋਂ ਸਾਨੂੰ ਪਤਾ ਲੱਗਿਆ ਮੈਡਮ ਇੱਧਰ ਆ ਗਏ, ਅਸੀਂ ਡਿਪਾਰਟਮੈਂਟ ਤੋਂ ਇੱਧਰ ਮੂਵ ਕੀਤਾ, ਮੈਡਮ ਫਿਰ ਉੱਧਰ ਚਲੇ ਗਏ। ਜਦੋਂ ਬਾਅਦ ਚ ਮੈਡਮ ਆਏ, ਮੈਡਮ ਉਰੇ ਆ ਗਏ, ਬੱਚੇ ਅਗਰੈਸ਼ਨ 'ਚ ਸੀਗੇ, ਬੱਚਿਆਂ ਨੇ ਨਾਅਰੇਬਾਜ਼ੀ ਸਟਾਰਟ ਕੀਤੀ, ਮੈਡਮ ਉੱਧਰ ਨੂੰ ਫੇਰ ਵਗ ਗਏ। ਬੱਚਿਆਂ ਨੇ ਘੇਰ ਕੇ ਮੈਡਮ ਨੂੰ ਇੱਥੇ ਲੈ ਕੇ ਆਂਦਾ, ਸਵਾਲਾਂ ਦੇ ਜਵਾਬ ਮੰਗੇ। ਉਹਦੇ 'ਚੋਂ ਹਲੇ ਤੱਕ ਸਾਨੂੰ ਇੱਕ ਸਵਾਲ ਦਾ ਜਵਾਬ ਮਿਲਿਆ, ਉਹ ਵੀ ਖਾਣੇ ਦਾ, ਕਹਿੰਦੇ ਤੁਹਾਡਾ ਜਿਹੜਾ ਟੈਂਡਰ ਆ ਉਹ ਰੱਦ ਕਰ ਦਿੱਤਾ ਜਾਊ। ਇੱਕ ਸਾਡੇ ਜਿਹੜੇ ਰੇਟ ਨੇ ਖਾਣੇ ਦੇ ਉਹ ਸਤਾਈ ਤੋਂ ਬੱਤੀ ਰੁਪਏ ਕਰਤੇ। ਅਸੀਂ ਉਹਦਾ ਵੀ ਕਿਹਾ ਸੀ ਵੀ ਉਹ ਪੁਰਾਣੇ ਰੇਟ, ਕਿਉਂਕਿ ਬਹੁਤ ਸਾਰੀਆਂ ਕੁੜੀਆਂ ਜਿਹੜੀਆਂ ਅਫੋਰਡ ਨਹੀਂ ਕਰ ਸਕਦੀਆਂ, ਉਹ ਤਿੰਨ ਵੇਲਿਆਂ ਦਾ ਖਾਣਾ ਨਹੀਂ ਖਾਂਦੀਆਂ, ਸਿਰਫ ਦੋ ਟਾਈਮ ਦਾ ਖਾਣਾ ਖਾ ਕੇ ਪੈ ਜਾਂਦੀਆਂ। ਤਾਂ ਅਸੀਂ ਉਹ ਕਿਹਾ ਸੀ ਕਿ ਸਤਾਈ ਰੁਪਈਏ ਹੀ ਹੋਵੇ। ਤੇ ਹੁਣ ਉਹਨਾਂ ਨੇ ਮੈਸ ਵਾਲਿਆਂ ਨੂੰ ਬੁਲਾਇਆ, ਸਾਨੂੰ ਦਸ ਵਜੇ ਦਾ ਟਾਈਮ ਦੇ ਕੇ ਸਾਨੂੰ ਸਾਢੇ ਤਿੰਨ ਪੌਣੇ ਚਾਰ ਮੈਡਮ ਮਿਲੇ ਆ। ਤਾਂ ਸਾਨੂੰ ਇੰਨਾ ਕੁ ਜਲੀਲ ਕੀਤਾ ਜਾ ਰਿਹਾ, ਮੈਂਟਲੀ ਹਰਾਸ ਕੀਤਾ ਜਾ ਰਿਹਾ।
ਇਸ ਬਾਬਤ ਵੀਸੀ ਨੂੰ ਨਹੀਂ ਮਿਲਿਆ?
ਨਹੀਂ, ਅਸੀਂ ਬੀਸੀ, ਕਿਉਂਕਿ ਸਾਨੂੰ ਟਾਈਮ ਇਹਨਾਂ ਨੇ ਦਿੱਤਾ ਸੀਗਾ ਨਾ, ਇਹ ਸਾਰਾ ਡੀਨ ਦਾ ਸਾਰਾ ਜਿਹੜਾ ਪ੍ਰਸ਼ਾਸਨ ਸੀ ਸਾਡੇ ਕੋਲ ਆਇਆ ਸੀਗਾ।
ਹਾਂਜੀ, ਕੀ ਨਾਮ ਹੈ?
ਮੇਰਾ ਨਾਂ ਦਿਲਪ੍ਰੀਤ
ਤੇ ਕੀ ਪ੍ਰੋਬਲਮ ਆ ਰਹੀ ਹੈ?
ਹੈ। ਸਰ, ਸਾਨੂੰ ਪਿਛਲੇ ਲੰਮੇ ਸਮੇਂ ਤੋਂ ਹੋਸਟਲ ਸੰਬੰਧੀ ਬਹੁਤ ਸਾਰੀਆਂ ਦਿੱਕਤਾਂ ਆ ਰਹੀਆਂ ਸੀਗੀਆਂ। ਜਿਵੇਂ ਇਸ ਵਾਰ ਇਹਨਾਂ ਨੇ ਕੀਤਾ ਸਤਾਈ ਰੁਪਏ ਤੋਂ ਬੱਤੀ ਰੁਪਏ, ਸਿੱਧਾ ਪੰਜ ਰੁਪਏ ਮੈਸ ਦੀ ਜਿਹੜੀ ਡਾਈਟ ਆ ਉਹਦੇ ਵਿੱਚ ਵਾਧਾ ਕਰਤਾ। ਇਹਦਾ ਕੋਈ ਨੋਟਿਸ ਨਹੀਂ ਆਇਆ, ਬਿਲਕੁਲ ਕਿਸੇ ਸਟੂਡੈਂਟ ਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਗਈ ਸੀ। ਇਹ 'ਚ ਅਸੀਂ ਦੇਖੀਏ, ਅੱਜ ਪਹਿਲਾਂ ਤਾਂ ਸਤਾਈ ਰੁਪਏ 'ਚ ਰੋਟੀ, ਇਹ ਕਹਿੰਦੇ ਵੀ ਬੱਤੀ ਰੁਪਏ ਕਰਕੇ ਅਸੀਂ ਕੁਆਲਿਟੀ ਵਧਾਵਾਂਗੇ। ਮਤਲਬ ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਵੀ ਸਤਾਈ ਰੁਪਏ 'ਚ ਪਹਿਲਾਂ ਇਹ ਕੁਆਲਿਟੀ ਨਹੀਂ ਸੀ ਦੇ ਰਹੇ, ਇਹ ਆਪ ਮੰਨ ਰਹੇ ਆ। ਦੂਜੀ ਗੱਲ, ਜਿਹੜੀ ਪੰਜ ਰੁਪਏ ਇਹਨਾਂ ਨੇ ਵਧਾਈ ਆ ਮਹਿੰਗਾਈ ਕਹਿ ਕੇ, ਫਿਰ ਮਹਿੰਗਾਈ ਇਹਦਾ ਕੰਪਨਸੇਸ਼ਨ ਵਿਦਿਆਰਥੀ ਕਿਉਂ ਕਰਨ? ਵਿਦਿਆਰਥੀਆਂ ਲਈ ਤਾਂ ਹਰੇਕ ਚੀਜ਼ ਮਹਿੰਗੀ ਹੋ ਰਹੀ ਆ, ਵਿਦਿਆਰਥੀਆਂ ਲਈ ਤਾਂ ਫੀਸਾਂ ਵੀ ਮਹਿੰਗੀਆਂ ਹੋ ਰਹੀਆਂ, ਉਹਨਾਂ ਦੇ ਹੋਰ ਖਰਚੇ ਵੀ ਵੱਧ ਰਹੇ ਆ। ਇਹਦਾ ਕੰਪਨਸੇਸ਼ਨ ਸਰਕਾਰਾਂ ਕਰਨ, ਇਹਦਾ ਕੰਪਨਸੇਸ਼ਨ ਯੂਨੀਵਰਸਿਟੀ ਪ੍ਰਸ਼ਾਸਨ ਕਰੇ, ਵਿਦਿਆਰਥੀ ਦਾ ਕੰਪਨਸੇਸ਼ਨ ਕਿਉਂ ਕਰਨ? ਇਹਦੇ 'ਚ ਇਹ ਗੱਲ ਵੀ ਆ, ਅੱਜ ਵੀ ਬਹੁਤ ਸਾਰੇ ਵਿਦਿਆਰਥੀ ਉਹ ਆ ਜਿਨ੍ਹਾਂ ਨੂੰ ਨਿੱਜੀ ਤੌਰ ਤੇ ਅਸੀਂ ਜਾਣਦੇ ਹਾਂ, ਜਿਹੜੇ ਇੱਕ ਸਮਾਂ ਰੋਟੀ ਵੀ ਨਹੀਂ ਖਾਂਦੇ ਗੇ, ਕਿਉਂਕਿ ਡਾਈਟ ਲਗਾਤਾਰ ਮਹਿੰਗੀ ਹੋ ਰਹੀ ਆ। ਪੈਂਤੀ ਰੁਪਏ ਇੱਕ ਸਮਾਂ ਰੋਟੀ ਖਾ ਕੇ ਪੂਰਾ ਨਹੀਂ ਪੈਂਦਾ, ਅਸੀਂ ਵੀ ਜਾਣਦੇ ਹਾਂ ਇੰਨੀ ਮਹਿੰਗਾਈ ਦਾ ਸਮਾਂ ਗਾ। ਇਦੋਂ ਬਿਨਾਂ ਵੀ ਸਾਡੇ ਹੋਸਟਲ ਦੀਆਂ ਬਹੁਤ ਸਾਰੀਆਂ ਦਿੱਕਤਾਂ, ਜਿਵੇਂ ਅਸੀਂ ਦੇਖ ਲਈਏ ਵੀ ਜਿਹੜੇ ਕਮਰੇ ਆ ਉਹਦੇ 'ਚ ਅਸੀਂ ਦੋ ਦੋ ਬਿਲਕੁਲ ਔਖੇ ਐਡਜਸਟ ਕਰਦੇ ਹਾਂ, ਜਦੋਂ ਸਾਡੇ ਕੋਲ ਇੱਕੋ ਅਲਮਾਰੀ ਆ, ਕਿਉਂਕਿ ਨਵੇਂ ਹੋਸਟਲਾਂ ਦੀ ਉਸਾਰੀ ਵਾਲੇ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈਗਾ। ਗ੍ਰਾਂਟ ਆਉਂਦੀ ਆ, ਗ੍ਰਾਂਟ ਮੁੜ ਜਾਂਦੀ ਆ, ਪਰ ਇਹ ਇਹ 'ਚ ਕੋਈ ਕਾਰਵਾਈ ਨਹੀਂ ਕਰਦੇ ਤੇ ਕੁੜੀਆਂ ਦੋ ਦੋ ਬੈੱਡ ਤੇ ਚਾਰ ਚਾਰ ਰਹਿਣ ਲਈ ਮਜਬੂਰ ਕਰਦੇ ਆ, ਬੈੱਡ ਤੱਕ ਨਹੀਂ ਦਿੰਦੇ, ਕੋਈ ਅਲਮਾਰੀ ਨਹੀਂ ਦਿੰਦੇ। ਇਹ ਸਾਡਾ ਮਸਲਾ ਹੈਗਾ। ਇਦੋਂ ਬਿਨਾਂ ਹੋਸਟਲ 'ਚ ਸਫਾਈ, ਵਾਸ਼ਰੂਮਾਂ ਦੀ ਲਗਾਤਾਰ ਬਲੋਕੇਜ ਆ, ਵਾਸ਼ ਬੇਸਨ ਲਗਾਤਾਰ ਬਲੌਕ ਹੁੰਦੇ ਆ। ਕੱਲ੍ਹ ਡੀ ਪਰਸੋਂ ਡੀਨ ਮੈਮ ਆਉਂਦੇ ਆ ਇੰਸਪੈਕਸ਼ਨ ਲਈ, ਇੱਕ ਵਾਸ਼ਰੂਮ ਦੇਖਦੇ ਆ, ਦੂਜਾ ਵਾਸ਼ਰੂਮ ਅੰਦਰ ਨਹੀਂ ਜਾਂਦੇ ਉਹ ਦੇਖਣ ਲਈ, ਇੰਨਾ ਮਾੜਾ ਹਾਲ ਹੈਗਾ। ਫਿਰ ਸਾਡੇ ਹੋਸਟਲ ਦਾ ਰੀਡਿੰਗ ਰੂਮ ਆ, ਇੰਨੀ ਸਫੋਕੇਸ਼ਨ ਆ ਉੱਥੇ, ਉੱਥੇ ਏਸੀ ਦਾ ਕੋਈ ਪ੍ਰਬੰਧ ਨਹੀਂ, ਵੈਂਟੀਲੇਸ਼ਨ ਦਾ ਕੋਈ ਪ੍ਰਬੰਧ ਨਹੀਂ, ਦਸ ਮਿੰਟ ਖੜਿਆ ਨਹੀਂ ਜਾਂਦਾ ਉੱਥੇ, ਪੜ੍ਹਨਾ ਤਾਂ ਬਹੁਤ ਦੂਰ ਦੀ ਗੱਲ ਆ। ਨਾ ਸਾਰੇ ਹੋਸਟਲ 'ਚ ਵਾਈਫਾਈ ਦਾ ਪ੍ਰਬੰਧ ਆ, ਵਾਟਰ ਕੂਲਰ ਆ, ਸਾਢੇ ਛੇ ਸੌ ਦੀ ਕਪੈਸਿਟੀ ਆ ਹੋਸਟਲ ਦੀ, ਇੱਕ ਵਾਟਰ ਕੂਲਰ ਆ, ਉਹਦੇ 'ਚ ਵੀ ਢੰਗ ਨਾਲ ਪੂਰਾ ਪਾਣੀ ਨਹੀਂ ਆਉਂਦਾ। ਅਸੀਂ ਇੱਕ ਲੀਟਰ ਦੀ ਬੋਤਲ ਭਰਨੀ ਹੋਵੇ, ਅੱਧਾ ਅੱਧਾ ਘੰਟਾ ਸਾਨੂੰ ਉੱਥੇ ਲੱਗ ਜਾਂਦਾ। ਇਹ ਸਾਰੇ ਮਸਲਿਆਂ ਤੇ ਅਸੀਂ ਦੋ ਦਿਨਾਂ ਤੋਂ ਪਿਛਲਾ ਤਿੱਖਾ ਸੰਘਰਸ਼ ਵਿੱਢਿਆ ਹੋਇਆ ਸੀ। ਪਹਿਲਾਂ ਅਸੀਂ ਵਾਰਡਨ ਮੈਮ ਦਾ ਘਰ ਘੇਰਦੇ ਹਾਂ, ਉੱਥੇ ਅਸੀਂ ਉਹਨਾਂ ਤੋਂ ਸਵਾਲ ਕਰਦੇ ਹਾਂ, ਉੱਥੇ ਸਾਨੂੰ ਇੱਕ ਦਿਨ ਦਾ ਸਮਾਂ ਦਿੰਦੇ ਆ, ਵਰਕਿੰਗ ਆਰ ਪੰਜ ਘੰਟੇ ਤੱਕ ਅਸੀਂ ਉਹਨਾਂ ਦਾ ਉਡੀਕ ਕਰਦੇ ਹਾਂ ਵੀ ਕੋਈ ਕੰਮ ਹੋਊਗਾ ਹੋਊਗਾ। ਵਿਦਿਆਰਥੀਆਂ ਦੇ ਦਬਾਅ ਸਦਕਾ ਜਦੋਂ ਅਸੀਂ ਇੱਕ ਵਜੇ ਦੀ ਕਾਲ ਦੇ ਦਿੰਦੇ ਹਾਂ ਵੀ ਸੱਤ ਵਜੇ ਅਸੀਂ ਮਾਰਚ ਕਰਾਂਗੇ, ਉਦੋਂ ਬਾਅਦ ਇਹ ਪ੍ਰਸ਼ਾਸਨ ਜਿਹੜਾ ਹਰਕਤ ਚ ਆਉਂਦਾ, ਮੀਟਿੰਗਾਂ ਕਰਦਾ, ਸਫਾਈਆਂ ਹੋਣੀਆਂ ਸ਼ੁਰੂ ਹੁੰਦੀਆਂ, ਪਰ ਪੱਕਾ ਪ੍ਰਬੰਧ ਕੋਈ ਵੀ ਨਹੀਂ ਕਰਦਾ। ਇਸ ਲਈ ਵਿਦਿਆਰਥੀ ਰੋਜ਼ ਆ ਕੇ ਕੱਲ੍ਹ ਸ਼ਾਮ ਨੂੰ ਮਾਰਚ ਕਰਦੇ ਆ, ਫਿਰ ਮਾਰਚ ਹੁੰਦਾ, ਉੱਥੇ ਵੀ ਸਾਨੂੰ ਅਥਾਰਟੀ ਮਿਲਦੀ ਨਹੀਂ, ਅਸੀਂ ਉਦੋਂ ਬਾਅਦ ਵਾਪਸ ਆਉਂਦੇ ਹਾਂ। ਅੱਜ ਅਸੀਂ ਸਵੇਰੇ ਦਸ ਵਜੇ ਇਹਨਾਂ ਨੂੰ ਸਵਾਲ ਕਰਨ ਆਏ ਸੀ, ਮਿਲਣ ਆਏ ਸੀਗੇ। ਉੱਥੋਂ ਜਿਹੜਾ ਪ੍ਰਸ਼ਾਸਨ ਦਾ ਰਵੱਈਆ ਇੰਨਾ ਬੁਰਾ ਸੀਗਾ, ਸਵੇਰ ਤੋਂ ਲੈ ਕੇ ਹੁਣ ਤੱਕ ਸਾਨੂੰ ਹੁਣ ਮਿਲਿਆ ਇਹ। ਉੱਤੋਂ ਸਾਡੇ ਨਾਅਰਿਆਂ ਅਸੀਂ ਸਾਡਾ ਵਿਦਿਆਰਥੀਆਂ ਦਾ ਰੋਹ ਆ, ਇਹ ਗੁੱਸਾ ਨਾਅਰਿਆਂ ਦੇ ਰੂਪ ਜਿਹੜਾ ਅਸੀਂ ਪ੍ਰਗਟ ਕਰਦੇ ਹਾਂ, ਜਿਹੜਾ ਕੱਲ੍ਹ ਵੀ ਇਹਨਾਂ ਨੇ ਉੱਥੇ ਇੰਸਪੈਕਸ਼ਨ ਵੇਲੇ ਵੀ ਕਿਹਾ ਵੀ ਨਾਅਰਿਆਂ ਨੂੰ ਸਿੱਧਾ ਇਹਨਾਂ ਨੇ ਬਕਵਾਸ ਕਿਹਾ। ਨਾਅਰੇ ਲਾਉਣਾ ਸਾਡਾ ਜਮਹੂਰੀ ਹੱਕ ਹੈਗਾ, ਅਸੀਂ ਜਿੱਥੇ ਸਾਡਾ ਮਸਲਾ ਅਸੀਂ ਉੱਥੇ ਬੋਲਾਂਗੇ, ਅਸੀਂ ਉੱਥੇ ਨਾਅਰੇ ਮਾਰਾਂਗੇ, ਪਰ ਇਹ ਇਹਨਾਂ ਨੂੰ ਇਹ ਬਕਵਾਸ ਲੱਗਦੀ ਆ। ਅੱਜ ਵੀ ਇਹ ਨਾਅਰਿਆਂ ਤੋਂ ਭੱਜੇ ਆ, ਇੱਥੋਂ ਆਫਿਸ ਤੋਂ ਇਹ ਭੱਜੇ ਆ, ਉੱਥੇ ਗਰਾਊਂਡ ਤੱਕ ਜਾਂਦੇ ਆ, ਵਿਦਿਆਰਥੀ ਘੇਰ ਕੇ ਵਾਪਸ ਲੈ ਕੇ ਆਉਂਦੇ ਆ। ਤੇ ਹਲੇ ਤੱਕ ਸਾਡਾ ਜਿਹੜਾ ਮਸਲਾ ਇਹ ਅਸੀਂ ਟੈਂਡਰ ਇੱਥੋਂ ਕੈਂਸਲ ਇਹਨਾਂ ਕਹਿਤਾ ਹੈਗਾ, ਉਦੋਂ ਬਿਨਾਂ ਮੈਸ ਡਾਈਟ ਅਸੀਂ ਸਤਾਈ ਰੁਪਏ ਸਾਡੀ ਇਹ ਮੰਗ ਆ ਕਿ ਇਹ ਹੋਵੇ। ਜਿਹੜੇ ਬਾਕੀ ਸਾਰੇ ਮਸਲੇ ਆ ਉਹ ਵੀ ਸਾਡੇ ਮਸਲੇ ਜਿਹੜੇ ਤੁਰੰਤ ਹੱਲ ਕੀਤੇ ਜਾਣ। ਜੇ ਨਹੀਂ ਹੁੰਦਾ ਤਾਂ ਵਿਦਿਆਰਥੀ ਐਦੂ ਬਾਅਦ ਦੂਜੇ ਹੋਸਟਲਾਂ 'ਚ ਵੀ, ਕਿਉਂਕਿ ਸਾਰੇ ਸੇਮ ਮਸਲੇ ਆ, ਅਸੀਂ ਸਾਰੇ ਦੂਜੇ ਹੋਸਟਲਾਂ ਤੋਂ ਵੀ ਇਕੱਠੇ ਹੋ ਕੇ ਤਿੱਖਾ ਸੰਘਰਸ਼ ਕਰਾਂਗੇ।
ਨਹੀਂ, we are trying to resolve the issues, that's all.
ma'am ma'am ਠੀਕ ਹੈ, ਪਰ ਅਸੀਂ ਜੇ ਬੱਚਿਆਂ ਨੇ
ਅਥਾਰਟੀ ਸਾਰੀਆਂ ਬੈਠੀਆਂ ਤੁਹਾਡੇ ਸਾਹਮਣੇ, ਸਾਰੀ ਬੈਠੇ।
ਤੁਹਾਡਾ ਨਾਮ ਪੁੱਛ ਰਿਹਾ ਸੀ, ਤੁਸੀਂ ਜੇ ਬੋਲ ਰਹੇ ਹੋ ਤਾਂ ਤੁਹਾਡਾ ਨਾਮ ਕੁਝ ਹੋਏ ਨਹੀਂ।
ਨਹੀਂ, ਬਲਕਿ ਮੈਂ ਬਾਈਟ ਦੇਣਾ ਹੀ ਨਹੀਂ ਚਾਹ ਰਹੀ because we are trying to.
ਤੁਸੀਂ ਬੱਚਿਆਂ ਦੇ ਇਸ਼ੂ ਤੇ ਬੋਲਣਾ ਨਹੀਂ ਚਾਹਦੇ?
ਤੁਸੀਂ ਕੋਈ ਕੁਐਸਚਨ ਪੁੱਛੋਗੇ ਤਾਂ ਦੱਸਾਂਗੇ।
ਮੈਂ ਕੁਐਸਚਨ ਨਹੀਂ ਪੁੱਛ ਰਿਹਾ, ਤੁਹਾਡਾ ਨਾਮ ਪੁੱਛ ਰਿਹਾ। ਤੁਹਾਡਾ ਨਾਮ ਨਹੀਂ ਦੱਸ ਸਕਦੇ?
ਆਪਣਾ ਤੁਹਾਡਾ ਨਾਮ ਹੀ ਪੁੱਛਿਆ
ਨਹੀਂ, if you have come if you have come
ਤੁਸੀਂ department ਦੀ ਕੁਰਸੀ ਤੇ ਬੈਠੇ ਹੋ, ਤੁਸੀਂ ਨਾਮ ਨਹੀਂ ਦੱਸ ਸਕਦੇ ਸਾਨੂੰ? ਮੈਂ ਇਹ ਪੁੱਛ ਰਿਹਾ,
ਮੈਮ, ਤੁਸੀਂ ਕੁਰਸੀ ਤੇ
ਨਹੀਂ,
ਤੁਸੀਂ ਕੁਰਸੀ ਤੇ ਬੈਠੇ ਹੋ।
ਬੈਠੇ ਹੋ।
basically at the moment I am not in a position to comment because I'm trying to resolve the issues.
ਮੈਂ ਤੁਹਾਡਾ ਨਾਮ
I would definitely, in what capacity I have you come to ask me, that is an issue.
Ma'am, ਤੁਹਾਡਾ ਨਾਮ ਪੁੱਛਿਆ ਤੇ ਅਸੀਂ
I will not like to comment on anything.
ਚਲੋ, ਬੱਚਿਆਂ ਦੇ ਬਾਰੇ ਤੁਸੀਂ ਕੀ ਕਹਿੰਦੇ ਹੋ?
Not at all, because
ਜੋ ਬੱਚੇ ਬਾਹਰ ਰੌਲਾ ਪਾ ਰਹੇ ਨੇ, ਉਹਦੇ ਬਾਰੇ ਤੁਸੀਂ ਕੀ ਕਹਿ ਰਹੇ ਹੋ?
we are trying, we are holding a meeting for that reason.
ਖਾਣੇ 'ਚ ਸੁੰਡੀ ਨਿਕਲ ਰਹੀ ਹੈ?
ਅਸੀਂ ਉਸੇ ਚੀਜ਼ ਦਾ ਡਿਸਕਸ਼ਨ ਕਰ ਰਹੇ ਹਾਂ। We are doing that.
ਕੀ ਹੋਸਟਲਾਂ ਦਾ ਬੁਰਾ ਹਾਲ?
ਦੇਖੋ, that is also an issue because I have just taken the charge in the last ten days. Uh, I came on eighteenth.
Situation ਲੱਗ ਰਹੀ ਤੁਹਾਨੂੰ ਇਦਾਂ ਦੀ ਹੈਗੀ ਹੈ ਜੋ ਬੱਚੇ ਬੋਲ ਰਹੇ ਨੇ?
Uh, ਕੁਛ ਹੈ, ਬਹੁਤ ਹੀ ਨਹੀਂ ਹੈ, but whatever is there, we are trying to resolve.
ਲੱਗਦਾ ਸੀਰੀਅਸ ਮਸਲਾ ਹੈ?
I can't say that because, you know, I'm trying to look into it. I'm trying to reach out to what we can do about the students because I don't,
ਬਈ ਤੁਹਾਨੂੰ ਲੱਗਦਾ ਨਹੀਂ serious, ਤੁਹਾਨੂੰ ਲੱਗਦਾ ਨਹੀਂ ਸੀਰੀਅਸ ਮਸਲਾ ਹੈ? ਤੁਸੀਂ ਕਹਿ ਰਹੇ ਹੋ ਬਹੁਤ ਨਹੀਂ ਲੱਗਦਾ ਨਹੀਂ।
ਮੈਂ unnecessary comment ਨਹੀਂ ਕਰ ਪਾਉਂਗੀ ਇਸ ਤੇ, ਪਲੀਜ਼।
ਸਿਚੁਏਸ਼ਨ ਦੇਖੀ?
ਤੁਸੀਂ ਤੁਸੀਂ please do not, I will not be able to comment unless I know what is the reason.
situation ਦੇਖੀ ਤੁਸੀਂ? ਸਿਚੁਏਸ਼ਨ ਦੇਖੀ ਹੈ?
See, all of them are sitting here. I will not like to say anything until I am able to resolve.
ਮੈਂ ਪੁੱਛ ਰਿਹਾ, ਤੁਸੀਂ ਦੇਖੀ ਅੰਦਰ ਜਾ ਕੇ ਸਿਚੁਏਸ਼ਨ ਹੈ condition?
Yes, yes. We, I visited the hostel day before also, but I will not to like to comment. Even our madam had visited the hostel, Dean Academic, but we are trying to resolve the issue on that.
Ma'am, ਅਸੀਂ ਤੇ ਇੰਨਾ ਪੁੱਛ ਰਹੇ ਹਾਂ ਕਿ ਮੈਸ ਦੀ ਗਲਤੀ ਹੈ ਕਿ ਮੈਸ ਦੇ ਵਿੱਚ ਜਿਹੜਾ ਸਮਾਨ ਪਰੋਸਿਆ ਹੋਇਆ mess.
ਨਹੀਂ, they, we can't, I cannot say at the moment because ਆਹੀ ਗੱਲ ਹੋ ਰਹੀ ਹੈ ਕਿ something else is also coming up in this, that it is not from the mess alone. It has to be something else. It's there is something behind it. So at the moment, I will not like to.
Ma'am, ਬੱਚੇ ਕਹਿ ਰਹੇ ਨੇ ਕਿ ਫਸਟ ਟਾਈਮ ਨਹੀਂ ਆ ਰਹੀ ਪ੍ਰੋਬਲਮ, ਲਗਾਤਾਰ ਹੀ ਬਾਰ ਬਾਰ ਸਾਨੂੰ ਪ੍ਰੋਬਲਮ ਆ ਰਹੀ ਹੈ, ਅਸੀਂ ਹਰ ਵਾਰ ਗੱਲ ਕਰਦੇ ਹਾਂ ਪਰ ਸਾਡੀ ਸੁਣਵਾਈ ਨਹੀਂ ਹੁੰਦੀ ਹੈਗੀ।
Huh, obviously, obviously. Uh, that has to be seen because I just took the charge in the last ten days, and why these things were not resolved earlier has to be seen.
ਤੁਸੀਂ ਆਪਣੇ ਦਸ ਦਿਨਾਂ ਦੇ ਵਿੱਚ ਕੋਈ ਸਿਚੁਏਸ਼ਨ ਦੇਖੀ ਹੋਸਟਲਾਂ ਦੀ ਹੈਗੀ?
Uh-huh. I have went to the, I visited number of all the hostels, Ambedkar hostel.
ਕਿੰਨੇ ਬੱਚੇ ਇਸ ਤਰੀਕੇ ਦੇ ਨਾਲ ਕਹਿ ਰਹੇ ਨੇ ਕਿ ਇਹ ਸਮੱਸਿਆ ਸਾਨੂੰ ਆ ਰਹੀ ਹੈ ਫੂਡ ਦੇ ਵਿੱਚ, ਬਿਲਡਿੰਗ ਦੇ ਵਿੱਚ?
They're saying, yeah, the ਸਾਰੇ ਬੱਚੇ ਕਹਿ ਰਹੇ ਹਨ ਜੀ ਖਾਣੇ ਦੀ ਸਮੱਸਿਆ ਹੈ, ਲੇਕਿਨ ਉਸ ਦੇ ਬਾਰੇ ਆਲਰੇਡੀ ਵਰਕਆਊਟ ਹੋ ਰਿਹਾ ਸੀਗਾ ਔਰ ਉਸ ਵਰਕਆਊਟ ਦੇ ਵਿੱਚ ਇਸ ਇਹ ਇਸ਼ੂ ਸੀਗਾ ਔਰ ਉਸ ਇਸ਼ੂ ਨੂੰ ਅਸੀਂ ਰਿਜ਼ੋਲਵ ਕਰ ਰਹੇ ਸੀ ਤੇ ਅੱਜ ਇਹ ਗੱਲ ਸਾਹਮਣੇ ਆ।
ਮੈਮ, ਬੱਚੇ ਕਹਿ ਰਹੇ ਨੇ ਕਿ ਡੀਨ ਮੈਮ ਨੂੰ ਮਿਲਦੇ ਆ, ਪਰ ਡੀਨ ਮੈਮ ਆਪਣੀ ਚੇਅਰ ਛੱਡ ਕੇ ਦੂਸਰੀ ਜਗ੍ਹਾ ਚਲੇ ਜਾਂਦੇ ਆ, ਅਸੀਂ ਉਹਨਾਂ ਦੇ ਪਿੱਛੇ ਜਾਂਦੇ ਆ।
ਇਹ ਬਿਲਕੁਲ ਗਲਤ ਹੈ।
ਤੇ ਤੁਸੀਂ ਉਹਨਾਂ ਨੂੰ ਅਹ, ਜਿਹੜੇ ਉਹ ਅਗਰ ਨਾਅਰੇਬਾਜ਼ੀ ਕਰ ਰਹੇ ਕਿ ਸਾਡਾ ਜਮਹੂਰੀਅਤ ਹੱਕ ਹੈ, ਤੇ ਉਸ ਨੂੰ ਕਹਿ ਰਹੇ ਨੇ ਬਕਵਾਸ ਹੈ, ਇਹ ਚੀਜ਼ ਕਿਉਂ ਕਰ ਰਹੇ ਹੋ?
ਇਹ ਬਿਲਕੁਲ I will not comment. I will not comment at all because I went to see the hostel. And at the moment, ਪਰਸੋਂ ਵੀ ਪਾਣੀ ਦਾ ਇਸ਼ੂ ਸੀ। We have resolved the issue of water. Um, uh, ਜਿਹੜਾ ਸੀ ਅ, ਮਾਤਾ ਅ, ਅ, ਜਿਹੜਾ ਯੂਕੋ ਵਾਲਾ ਹੋਸਟਲ ਸੀ, ਜੇ ਇਸ਼ੂ ਰਿਜ਼ੋਲਵ ਕਰਨ ਦੀ ਇੱਛਾ ਨਾ ਹੁੰਦੀ ਤਾਂ ਉਹ ਇਸ਼ੂ ਵੀ ਰਿਜ਼ੋਲਵ ਨਹੀਂ ਸੀ ਹੁੰਦਾ। ਦੋ ਦਿਨ ਲਗਾ ਕੇ ਉਹ ਵੀ ਇਸ਼ੂ ਰਿਜ਼ੋਲਵ ਹੋਇਆ। ਹੁਣ ਇਹ ਗੱਲਾਂ ਸਾਹਮਣੇ ਆ ਰਹੀਆਂ, ਇਹਨੂੰ ਵੀ ਰਿਜ਼ੋਲਵ ਕਰਨ ਦੀ ਕੋਸ਼ਿਸ਼ ਕਰ। But I will not like to comment on anything because there could be something behind it which at the moment I don't know.